ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੂਹਰੇ ਪੰਜਾਬ ਦੇ ਕਈ ਮੁੱਦੇ ਬੜੇ ਜ਼ੋਰ ਨਾਲ ਉਠਾਏ। ਦਰਅਸਲ ਅੱਜ ਨੀਤੀ ਆਯੋਗ ਦੀ ਮੀਟਿੰਗ ਸੀ, ਜਿਹਦੀ ਪ੍ਰਧਾਨਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰ ਰਹੇ ਸੀ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੇ ਰੂਪ ਵਿੱਚ ਨਰਿੰਦਰ ਮੋਦੀ ਮੂਹਰੇ ਪੰਜਾਬ ਦੇ ਮੁੱਦੇ ਰੱਖਣ ਦਾ ਇੱਕ ਬੜਾ ਅਹਿਮ ਮੌਕਾ ਸੀ। ਇਸ ਮੌਕੇ ਤੇ ਭਗਵੰਤ ਸਿੰਘ ਮਾਨ ਨੇ ਖਾਸ ਕਰਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਦਾ ਮੁੱਦਾ ਬਹੁਤ ਜ਼ੋਰ ਨਾਲ ਉਠਾਇਆ। ਸਿੱਧੇ ਰੂਪ ਵਿੱਚ BBMB ਦੀਆਂ ਸ਼ਿਕਾਇਤਾਂ ਲਾਈਆਂ ਤੇ ਦੋਸ਼ ਲਾਇਆ ਵੀ BBMB ਦਾ ਪ੍ਰਸ਼ਾਸਨ ਜਿਹੜਾ ਮਨਮਾਨੇ ਢੰਗ ਨਾਲ ਚੱਲ ਰਿਹਾ ਔਰ ਪੰਜਾਬ ਨਾਲ ਧੱਕਾ ਕਰ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਉਠਾਇਆ ਵੀ ਜਿਹੜਾ ਭਾਖੜਾ ਤੇ ਨੰਗਲ ਡੈਮ ਦੀ ਸਿਕਿਉਰਿਟੀ ਜਿਹੜੀ ਹੈ ਉਹ CISF ਨੂੰ ਦਿੱਤੀ ਹੈ, ਉਹ ਪੂਰੀ ਤਰ੍ਹਾਂ ਗਲਤ ਹੈ ਔਰ ਇਹਦੇ ਨਾਲ ਸੂਬਿਆਂ ਦੇ ਅਧਿਕਾਰਾਂ ਨੂੰ ਖੋਰਾ ਲੱਗਦਾ। ਉਹਨਾਂ ਨੇ ਕਿਹਾ ਡੈਮ ਦੀ ਜਿਹੜੀ ਸੁਰੱਖਿਆ ਅੱਜ ਤੱਕ ਪੰਜਾਬ ਸਰਕਾਰ ਭਾਵ ਪੰਜਾਬ ਪੁਲਿਸ ਕਰਦੀ ਆ ਰਹੀ ਸੀ, ਪਰ ਹੁਣ ਇਹ CISF ਦੇ ਹਵਾਲੇ ਕਰਕੇ ਰਾਜਾਂ ਦੇ ਅਧਿਕਾਰਾਂ ਨੂੰ ਕਮਜ਼ੋਰ ਕਰਨ ਦੀ ਇੱਕ ਕਾਰਵਾਈ ਹੈ ਜਿਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਨਾਂ ਨੇ ਕਿਹਾ ਵੀ CISF ਦੀ ਤੈਨਾਤੀ ਕਰਨ ਦਾ ਫੈਸਲਾ ਕੇਂਦਰ ਸਰਕਾਰ ਤੁਰੰਤ ਵਾਪਸ ਲਵੇ, ਕਿਉਂਕਿ ਇਹਦੇ ਨਾਲ ਪੰਜਾਬ ਵਿੱਚ ਇੱਕ ਨਵੇਂ ਪੱਧਰ ਦਾ ਰੋਸ ਪ੍ਰਗਟ ਹੋ ਰਿਹਾ। ਔਰ ਨਾਲ ਹੀ ਉਹਨਾਂ ਨੇ ਕਿਹਾ ਵੀ BBMB ਉੱਪਰ ਪੰਜਾਬ ਦੇ ਅਧਿਕਾਰਾਂ ਦਾ ਜਿਹੜਾ ਅਧਿਕਾਰ ਨੇ ਉਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ BBMB ਵੱਲੋਂ ਔਰ ਜਿਹੜੇ ਪੰਜਾਬ ਆਪਣੇ ਹੱਕ ਨੇ ਪੰਜਾਬ ਦੇ, ਉਹਨਾਂ ਉੱਪਰ ਕਿਸੇ ਨਾ ਕਿਸੇ ਰੂਪ ਵਿੱਚ BBMB ਛਾਪਾ ਮਾਰਦੀ ਲੱਗਦੀ ਹੈ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ BBMB ਵੱਲੋਂ ਪੰਜਾਬ ਦੀ ਸਹਿਮਤੀ ਲਏ ਬਿਨਾਂ ਪਾਣੀ ਛੱਡਣਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਔਰ ਇਹਦੇ ਨਾਲ ਗਲਤ ਅਰਥ ਨਿਕਲਦੇ ਨੇ। ਇਹਦੇ ਨਾਲ ਪੰਜਾਬ ਵਿੱਚ ਇੱਕ ਨਵੇਂ ਤਰ੍ਹਾਂ ਦਾ ਰੋਸ ਪੈਦਾ ਹੁੰਦਾ ਜਿਹਨੂੰ ਰੋਕਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਸੰਘੀ ਢਾਂਚੇ ਦੀ ਵੀ ਉਲੰਘਣਾ ਦਾ ਮਾਮਲਾ ਬਣਦਾ, ਜਿਹਦੇ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੂੰ ਤੁਰੰਤ ਕਦਮ ਚੱਕਣ ਦੀ ਲੋੜ ਹੈ। ਨਾਲ ਹੀ ਉਹਨਾਂ ਨੇ ਦੋਸ਼ ਲਾਇਆ ਵੀ BBMB ਪ੍ਰਸ਼ਾਸਨ ਜਿਹੜੇ ਸਾਡੇ ਪੰਜਾਬ ਦੇ ਅਧਿਕਾਰੀ ਉੱਥੇ ਨਿਯੁਕਤ ਨੇ, ਡੈਪੂਟੇਸ਼ਨ ਤੇ ਗਏ ਨੇ, ਉਹਨਾਂ ਨਾਲ ਮਾੜਾ ਵਤੀਰਾ ਅਖਤਿਆਰ ਕਰ ਰਿਹਾ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਨਾਂ ਦੇ ਪੱਖ ਨੂੰ ਸੁਣਿਆ ਨਹੀਂ ਜਾ ਰਿਹਾ ਔਰ ਅਜਿਹਾ ਕਰਕੇ BBMB Punjab ਦੇ ਹੱਕਾਂ ਉੱਪਰ ਛਾਪਾ ਮਾਰਨ ਦਾ ਯਤਨ ਕਰ ਰਹੀ ਹੈ। ਉਹਨਾਂ ਨੇ ਸਿੱਧੇ ਰੂਪ ਵਿੱਚ ਨਰਿੰਦਰ ਮੋਦੀ ਹੋਣਾਂ ਨੂੰ ਕਿਹਾ ਵੀ BBMB ਦੀਆਂ ਜਿਹੜੀਆਂ ਮਨਮਾਨੀਆਂ ਨੇ, ਮਨਮਾਨੇ ਢੰਗ ਨਾਲ ਜਿਹੜੇ ਉਹ ਫੈਸਲੇ ਕਰ ਰਹੇ ਨੇ, ਐਕਟ ਕਰ ਰਹੇ ਨੇ, ਉਹਨਾਂ ਨੂੰ ਤੁਰੰਤ ਨੱਥ ਪਾਈ ਜਾਵੇ ਤਾਂ ਜੋ ਪੰਜਾਬ ਦਾ ਰੋਸ ਜਿਹੜਾ ਵੱਧਦਾ ਜਾ ਰਿਹਾ ਉਹਨੂੰ ਠੱਲ ਪਵੇ। ਦਰਅਸਲ ਅੱਜ ਜਿੱਥੇ CM Bhagwant ਮਾਨ ਨੇ ਸਿੱਧੇ ਤੌਰ ਤੇ ਨਰਿੰਦਰ ਮੋਦੀ ਹੋਣਾਂ ਕੋਲ ਇਹ BBMB ਦਾ ਮੁੱਦਾ ਉਠਾਇਆ, ਉਹ ਇਸ ਤੋਂ ਪਹਿਲਾਂ ਆਪਣੇ ਪੱਧਰ ਤੇ BBMB ਨੂੰ ਵੱਡੇ ਪੱਧਰ ਤੇ ਝਾੜ ਪਾ ਚੁੱਕੇ ਨੇ ਔਰ ਧਮਕੀਆਂ ਵੀ ਦੇ ਚੁੱਕੇ ਨੇ। ਉਹਨਾਂ ਨੇ ਤੇ ਇੱਕ ਵਾਰੀ ਇਹ ਵੀ ਕਿਹਾ ਸੀ ਵੀ BBMB ਤੇ ਹੁਣ ਚਿੱਟਾ ਹਾਥੀ ਬਣ ਗਿਆ, ਜਿਹੜੇ ਇੱਥੋਂ ਦੇ ਅਧਿਕਾਰੀ ਨੇ BBMB ਦੇ, ਉਹ ਤੇ ਐਸ਼ ਇਸ਼ਰਤ ਕਰਦੇ ਨੇ, ਪੰਜਾਬ ਵੱਡੇ ਪੱਧਰ ਤੇ 60% ਫੰਡ ਦਿੰਦਾ ਤੇ ਉਹ ਬੇਲੋੜਾ ਵਰਤਿਆ ਜਾ ਰਿਹਾ। ਔਰ ਭਗਵੰਤ ਮਾਨ ਇਹ ਵੀ ਕਹਿ ਚੁੱਕੇ ਨੇ ਵੀ BBMB ਦੀ ਰੀਸਟਰਕਚਰਿੰਗ ਕੀਤੀ ਜਾਵੇ, ਪੁਨਰ ਗਠਨ ਕੀਤਾ ਜਾਵੇ, ਕਿਉਂਕਿ ਜਿਹੜਾ ਹੁਣ ਸਟਰਕਚਰ ਹੈ BBMB ਦਾ ਪੂਰੀ ਤਰ੍ਹਾਂ ਪੰਜਾਬ ਦੇ ਵਿਰੋਧੀ ਹੈ। ਔਰ ਭਗਵੰਤ ਮਾਨ ਤੇ ਇਹ ਵੀ ਧਮਕੀ ਦੇ ਚੁੱਕੇ ਨੇ ਵੀ ਜੇ ਪੰਜਾਬ ਦੇ ਹਿੱਤਾਂ ਦੇ ਵਿਰੁੱਧ BBMB ਕੰਮ ਕਰਦੀ ਰਹੀ ਤੇ ਉਹ ਪੰਜਾਬ ਜਿਹੜਾ ਫੰਡ ਦਿੰਦਾ, ਬਜਟ ਦਿੰਦਾ ਹਰ ਸਾਲ ਵੱਡੇ ਪੱਧਰ ਤੇ, ਉਹਨੂੰ ਬੰਦ ਕਰਨ ਦਾ ਕਦਮ ਵੀ ਚੁੱਕ ਸਕਦੇ ਨੇ। ਸੋ ਅੱਜ BBMB ਦਾ ਮੁੱਖ ਤੌਰ ਤੇ ਮੁੱਦਾ ਜਿੱਥੇ ਭਗਵੰਤ ਸਿੰਘ ਮਾਨ ਨੇ ਨਰਿੰਦਰ ਮੋਦੀ ਮੂਹਰੇ ਉਠਾਇਆ, ਉੱਥੇ SOL ਦੇ ਮੁੱਦੇ ਤੇ ਵੀ ਭਗਵੰਤ ਮਾਨ ਬੋਲੇ। ਉਹਨਾਂ ਨੇ ਪ੍ਰਧਾਨ ਮੰਤਰੀ ਮੂਹਰੇ ਕਿਹਾ ਵੀ ਹੁਣ SOL ਦੀ ਲੋੜ ਨਹੀਂ, ਹੁਣ ਤੇ YSL ਨਹਿਰ ਦੀ ਲੋੜ ਹੈ। ਉਹ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਨੇ। ਔਰ ਨਾਲ ਹੀ ਉਹਨਾਂ ਨੇ ਜਮਨਾ ਦੇ ਪਾਣੀ ਤੇ ਪੰਜਾਬ ਦਾ ਹੱਕ ਜਤਲਾਇਆ ਵੀ ਜਮਨਾ ਦੇ ਪਾਣੀ ਤੇ ਵੀ ਪੰਜਾਬ ਦਾ ਹੱਕ ਬਣਦਾ। ਇਸ ਮੌਕੇ CM ਮਾਨ ਨੇ ਨਰਿੰਦਰ ਮੋਦੀ ਕੋਲੋਂ ਮੰਗ ਕੀਤੀ ਕਿ ਹਰੀਕੇ ਹੈੱਡਵਰਕ ਦੀ ਸਫਾਈ ਲਈ 600 ਕਰੋੜ ਰੁਪਏ ਦੀ ਵਿਸ਼ੇਸ਼ ਰਾਸ਼ੀ ਜਿਹੜੀ ਹੈ ਉਹ ਪੰਜਾਬ ਨੂੰ ਦਿੱਤੀ ਜਾਵੇ। ਔਰ ਇਹ ਇਸ਼ੂ BBMB ਦਾ ਤੇ SOL ਦਾ ਉਠਾਉਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰਧਾਨ ਮੰਤਰੀ ਮੂਹਰੇ ਰੰਗਲੇ ਪੰਜਾਬ ਦਾ ਵਿਕਾਸ ਮਾਡਲ ਵੀ ਪੇਸ਼ ਕੀਤਾ, ਜਿਹਦੇ ਤਹਿਤ ਉਹਨਾਂ ਦੱਸਿਆ ਵੀ ਪੰਜਾਬ ਸਰਕਾਰ ਹੈਲਪਲਾਈਨ 1076 ਰਾਹੀਂ 406 ਸੇਵਾਵਾਂ ਲੋਕਾਂ ਨੂੰ ਘਰ ਬੈਠਿਆਂ ਦੇਣ ਦਾ ਇੱਕ ਵੱਡਾ ਕਾਰਜ ਨਿਭਾ ਰਹੀ ਹੈ। ਔਰ ਉਹਨਾਂ ਨੇ ਇਹ ਵੀ ਮੋਦੀ ਮੂਹਰੇ ਗੱਲ ਰੱਖੀ ਵੀ ਆਮ ਆਦਮੀ ਕਲੀਨਿਕਾਂ ਤੇ ਆਯੂਸ਼ਮਾਨ ਕੇਂਦਰਾਂ ਤੇ ਹੁਣ ਤੱਕ 3 ਕਰੋੜ 34 ਲੱਖ ਜਿਹੜੇ ਮਰੀਜ਼ ਨੇ ਉਹ ਇਲਾਜ ਕਰਵਾ ਚੁੱਕੇ ਨੇ। ਤੇ ਉਹਨਾਂ ਇਹ ਵੀ ਨਰਿੰਦਰ ਮੋਦੀ ਹੋਣਾਂ ਨੂੰ ਦੱਸਿਆ ਵੀ 12,581 ਪਿੰਡਾਂ ਵਿੱਚ ਬਿਜਲੀ ਤੇ ਪਾਣੀ ਦੇ ਬੜੇ ਪੁਖਤਾ ਪ੍ਰਬੰਧ ਵੀ ਪੰਜਾਬ ਸਰਕਾਰ ਕਰ ਚੁੱਕੀ ਹੈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਸਾਫ਼ ਸ਼ਬਦਾਂ ਵਿੱਚ ਸਾਹਮਣੇ ਬੈਠੇ ਨਰਿੰਦਰ ਮੋਦੀ ਹੋਣਾਂ ਨੂੰ ਕਿਹਾ ਵੀ ਪੰਜਾਬ ਕੋਲ ਕੋਈ ਵਾਧੂ ਪਾਣੀ ਨਹੀਂਗਾ ਔਰ ਇਸ ਵੇਲੇ ਜੇ ਲੋੜ ਹੈ ਤੇ ਲੋੜ ਇਸ ਗੱਲ ਦੀ ਹੈ ਵੀ SYL ਨਹੀਂ ਸਗੋਂ YSL ਦੀ ਉਸਾਰੀ ਕੀਤੀ ਜਾਣੀ ਚਾਹੀਦੀ ਹੈ। ਇਸ ਮੌਕੇ ਤੇ ਭਗਵੰਤ ਮਾਨ ਹੋਰ ਅੱਗੇ ਵਧੇ ਔਰ ਉਹਨਾਂ ਨੇ ਚੰਡੀਗੜ੍ਹ ਦੇ ਮੁੱਦੇ ਦੀ ਰੱਜ ਕੇ ਪ੍ਰਧਾਨ ਮੰਤਰੀ ਅੱਗੇ ਗੱਲ ਰੱਖੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜਾ ਸਪਸ਼ਟ ਕਿਹਾ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਰੀਆਰਗੇਨਾਈਜੇਸ਼ਨ ਐਕਟ 1966 ਤਹਿਤ ਬਹੁਤ ਸਪਸ਼ਟ ਹੈ ਵੀ ਚੰਡੀਗੜ੍ਹ ਵਿੱਚ 60% ਪੰਜਾਬ ਦੇ ਅਧਿਕਾਰੀ ਤੇ ਮੁਲਾਜ਼ਮ ਤੈਨਾਤ ਹੋਣੇ ਚਾਹੀਦੇ ਨੇ ਔਰ 40% ਇੱਥੇ ਹਰਿਆਣੇ ਦੇ ਮੁਲਾਜ਼ਮ ਚਾਹੀਦੇ ਨੇ, ਪਰ ਇਹਦੇ ਉਲਟ ਹੋ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਸਾਫ਼ ਸ਼ਬਦਾਂ ਵਿੱਚ ਪ੍ਰਾਈਮ ਮਿਨਿਸਟਰ ਨੂੰ ਇਹ ਗੱਲ ਕਹੀ ਵੀ ਚੰਡੀਗੜ੍ਹ ਉੱਪਰ ਯੂਟੀ ਕੇਡਰ ਦੇ ਅਧਿਕਾਰੀਆਂ ਦਾ ਗਲਬਾ ਕਾਇਮ ਕੀਤਾ ਜਾ ਰਿਹਾ ਔਰ ਪੰਜਾਬ ਦੇ ਅਧਿਕਾਰੀਆਂ ਨੂੰ ਨੁੱਕਰੇ ਲਾਇਆ ਜਾ ਰਿਹਾ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਪੰਜਾਬ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਯੂਟੀ ਜਦੋਂ ਡੈਪੂਟੇਸ਼ਨ ਤੇ ਆਉਂਦੇ ਨੇ ਤੇ ਉਹਨਾਂ ਨੂੰ ਜਿਹੜੇ ਯੂਟੀ ਕੇਡਰ ਦੇ ਜੂਨੀਅਰ ਅਧਿਕਾਰੀ ਉਹਨਾਂ ਦੇ ਹੇਠਾਂ ਲਾ ਕੇ ਹੇਠੀ ਕੀਤੀ ਜਾਂਦੀ ਹੈ। ਔਰ ਨਾਲ ਉਹਨਾਂ ਨੇ ਇਹ ਗੱਲ ਕਹੀ ਵੀ ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਨਿਯਮਾਂ ਵਿੱਚ ਸੋਧਾਂ ਕਰਕੇ ਪੰਜਾਬ ਤੇ ਹਰਿਆਣੇ ਤੋਂ ਇਲਾਵਾ ਹੋਰ ਸਟੇਟਾਂ ਦੇ ਅਧਿਕਾਰੀਆਂ ਜਾਂ ਯੂਟੀ ਕੇਡਰ ਦੇ ਵੱਖ-ਵੱਖ ਕੇਡਰਾਂ ਦੇ ਅਧਿਕਾਰੀਆਂ ਨੂੰ ਚੰਡੀਗੜ੍ਹ ਵਿੱਚ ਤੈਨਾਤ ਕੀਤਾ ਜਾ ਰਿਹਾ, ਇਹ ਗਲਤ ਹੈ ਤੇ ਅਜਿਹੇ ਸਾਰੇ ਨਿਯਮ ਜਿਹੜੇ ਨੇ ਉਹਨਾਂ ਨੂੰ ਰੱਦ ਕਰਕੇ ਤੇ ਪੰਜਾਬ ਨੂੰ ਬਣਦਾ ਕੋਟਾ ਦਿੱਤਾ ਜਾਵੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਧੇ ਤੌਰ ਤੇ ਪ੍ਰਾਈਮ ਮਿਨਿਸਟਰ ਦੇ ਮੂਹਰੇ ਚੰਡੀਗੜ੍ਹ ਦਾ ਮੁੱਦਾ ਰੱਖਣ ਨਾਲ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਇਹ ਮੁੱਦਾ ਹੋਰ ਭਖ ਸਕਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਰਿੰਦਰ ਮੋਦੀ ਹੋਣਾਂ ਕੋਲੋਂ ਮੰਗ ਕੀਤੀ ਵੀ ਪੰਜਾਬ ਦੇ ਉਦਯੋਗ ਲਈ ਵੀ ਹੋਰ ਸੂਬਿਆਂ ਵਾਂਗ ਵਿਸ਼ੇਸ਼ ਪੈਕੇਜ ਦਿੱਤਾ ਜਾਵੇ। ਨਾਲ ਹੀ ਉਹਨਾਂ ਬਾਰਡਰ ਤੇ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਕੰਡਿਆਲੀ ਤਾਰ ਨਾਲ ਲੱਗਦੀਆਂ, ਉਹਨਾਂ ਦਾ ਮੁੱਦਾ ਵੀ ਉਠਾਇਆ ਔਰ ਇਹ ਗੱਲ ਕਹੀ ਵੀ ਕਿਸਾਨਾਂ ਦੀਆਂ ਜ਼ਮੀਨਾਂ ਦਾ ਉੱਥੇ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਪ੍ਰਤੀ ਏਕੜ 10,000 ਮੁਆਵਜ਼ਾ ਦੇਣ ਦਾ ਜਿਹੜਾ ਨਿਰਧਾਰਤ ਕੀਤਾ, ਉਹਨੂੰ ਵਧਾ ਕੇ 30,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਕੀਤਾ ਜਾਵੇ। ਔਰ ਨਾਲ ਹੀ ਉਹਨਾਂ ਨੇ ਮੰਗ ਕੀਤੀ ਵੀ ਬਾਰਡਰ ਡਿਵੈਲਪਮੈਂਟ ਲਈ ਵਿਸ਼ੇਸ਼ ਪੈਕੇਜ ਦਿੱਤਾ ਜਾਵੇ, ਕਿਉਂਕਿ ਬਾਰਡਰ ਨਾਲ ਲੱਗਦੇ ਜਿਹੜੇ ਪਿੰਡ ਨੇ ਉੱਥੇ ਰਹਿੰਦੇ ਲੋਕਾਂ ਨੂੰ ਅਕਸਰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਦੇ ਬੜੇ ਜੀਵਨ ਉੱਥੇ ਗੁਜ਼ਾਰਨਾ ਬਹੁਤ ਔਖਾ ਤੇ ਉਹਨਾਂ ਦੇ ਵਿਕਾਸ ਲਈ ਵਿਸ਼ੇਸ਼ ਪੈਕੇਜ ਦੀ ਲੋੜ ਹੈ।
ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਸਸੀ ਸਕਾਲਰਸ਼ਿਪ ਦਾ ਜਿਹੜਾ ਬਕਾਇਆ ਭਾਰਤ ਸਰਕਾਰ ਸਿਰ ਪਿਆ, ਉਹਨੂੰ ਤੁਰੰਤ ਰਿਲੀਜ਼ ਕਰਨ ਦੀ ਮੰਗ ਕੀਤੀ, ਤਾਂ ਜੋ ਐਸਸੀ ਬੱਚਿਆਂ ਦੀ ਪੜ੍ਹਾਈ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਆ ਸਕੇ। ਇਸ ਮੌਕੇ CM ਭਗਵੰਤ ਮਾਨ ਇਹ ਕਹਿਣ ਤੋਂ ਨਹੀਂ ਰੁਕ ਸਕੇ ਵੀ ਅਕਸਰ ਕੇਂਦਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ ਔਰ ਇਹ ਪ੍ਰਕਿਰਿਆ, ਇਹ ਜਿਹੜੀ ਪ੍ਰਥਾ ਆ, ਇਹਨੂੰ ਖਤਮ ਕਰਕੇ ਪੰਜਾਬ ਨੂੰ ਵੀ ਹੋਰ ਸੂਬਿਆਂ ਵਾਂਗ ਬਣਦਾ ਥਾਂ, ਬਣਦੀ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ। ਔਰ ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਬਾਰਡਰ ਬਾਰੇ ਇੱਕ ਹੋਰ ਮੰਗ ਕੀਤੀ ਵੀ ਜਿਹੜਾ ਪੰਜਾਬ ਦਾ ਖੇਤਰ ਹੈ, ਜਿਹਦੇ ਨਾਲ ਕੌਮਾਂਤਰੀ ਬਾਰਡਰ ਲੱਗਦਾ 553 ਕਿਲੋਮੀਟਰ ਲੰਬਾ, ਉੱਥੇ 50 ਐਡੀਸ਼ਨਲ ਜੈਮਿੰਗ ਸਿਸਟਮ ਵੀ ਲਾਏ ਜਾਣ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੋਰ ਵੀ ਕਈ ਮੁੱਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਉਠਾਏ ਔਰ ਇਹ ਕਿਹਾ ਜਾ ਰਿਹਾ ਵੀ ਅੱਜ ਬੜੇ ਡਿਟੇਲ ਵਿੱਚ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਕੋਲ ਪੰਜਾਬ ਦੇ ਮੁੱਦੇ ਉਠਾ ਕੇ ਇੱਕ ਵਾਰ ਫਿਰ ਪੰਜਾਬ ਦੇ ਸਮੱਸਿਆ ਜਿਹੜੀ ਹੈ ਉਹ ਕੌਮੀ ਪੱਧਰ ਤੇ ਉਭਾਰੀ ਹੈ।